ਸਾਡੇ ਚੋਂ ਜਰਨੈਲ ਸਾਰੇ ਨੇ, ਸਾਡੇ ਚੋਂ ਸਿਪਾਹੀ ਜਾਂ ਕੋਈ ਸੇਵਾਦਾਰ ਕੋਈ ਵੀ ਨਹੀਂ ਬਣਨਾ ਚਾਹੁੰਦਾ।
ਜੀ।
ਸਾਰਿਆਂ ਨੂੰ ਮਾਫ ਕਰਨਾ ਜੀ ਬੁਰੀ ਲੱਗਣੀ ਹੈ, ਸਾਰਿਆਂ ਨੂੰ ਚੌਧਰਾਂ ਦੀ ਭੁੱਖ ਹੈ।
ਹਾਂ ਹਾਂ।
ਕਿਸੇ ਨੂੰ ਪੰਥ ਨਾਲ, ਕਿਸੇ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪੰਜਾਬ ਤਾਂ ਉਜੜਿਆ ਹੀ ਇਹਨਾਂ ਲੋਕਾਂ ਦੇ ਵੇਲੇ ਹੈ ਜੀ ਜ਼ਿਆਦਾ।
ਹੂੰ।
ਇਹਨਾਂ ਕੋਲੋਂ ਕੀ ਉਮੀਦਾਂ ਕਰਦੇ ਆ ਜਿਹੜੇ ਆਪੋ ਆਪਣੇ ਮਤਲਬ ਵਾਸਤੇ ਲੈਂਦੇ। ਕਿਸੇ ਨੇ ਹੁਕਮਨਾਮਾ ਨਾ ਮੰਨਿਆ ਦੋ ਦਸੰਬਰ ਵਾਲਾ ਨਾ ਦੂਜੇ ਵਾਲਾ। ਇਹ ਸਿਰਫ ਲੋਕਾਂ ਨੂੰ ਬੁੱਧੂ ਬਣਾਉਂਦੇ ਆ। ਅਕਾਲ ਤਖਤ ਨੂੰ ਭਾਵੇਂ ਉਹ ਜਥੇਦਾਰ ਆ ਤੇ ਭਾਵੇਂ ਜਥੇਦਾਰਾਂ ਨੂੰ ਲਾਉਣ ਵਾਲੇ ਆ ਤੇ ਭਾਵੇਂ ਦੂਜੇ ਆ ਜੀ, ਇੱਕ ਸਾਧਨ ਦੇ ਤੌਰ ਤੇ ਵਰਤ ਰਹੇ ਆ। ਇਹਦੋਂ ਵੱਧ ਕੁਝ ਨਹੀਂ ਗਾ। ਨਾ ਕਿਸੇ ਜਥੇਦਾਰ ਨੇ ਜਥੇਦਾਰ ਵਾਲਾ ਰੋਲ ਨਿਭਾਇਆ ਤੇ ਨਾ ਇਹਨਾਂ ਦੇ ਸਿਆਸੀ ਮਾਲਕਾਂ ਨੇ ਇਹਨਾਂ ਨੂੰ ਜਥੇਦਾਰਾਂ ਵਾਲਾ ਰੋਲ ਨਿਭਾਉਣ ਦਿੱਤਾ। ਆਪਣੀ ਮਰਜ਼ੀ ਦੇ ਫੈਸਲੇ ਕਰਾਉਂਦੇ ਜਿਹੜੇ ਇਹਨਾਂ ਨੂੰ ਸੂਟ ਕਰਦਾ, ਤੇ ਜਥੇਦਾਰ ਉਹ ਫੈਸਲੇ ਕਰਦੇ ਵੀ ਆ। ਸਰਕਾਰੀ ਪੁਜਾਰੀ ਦਰਬਾਰੀ ਸਾਰੇ ਰਲੇ ਆ, ਰਲ ਕੇ ਤੇ ਉਹ ਅਕਾਲ ਤਖਤ ਸਾਹਿਬ ਨੂੰ ਸਾਧਨ ਬਣਾ ਕੇ ਤੇ ਆਪਣੀਆਂ ਸਿਆਸਤਾਂ ਚਲਾਉਂਦੇ ਆ।